ਕਲਗੀਧਰ ਪਿਤਾ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਸਰਬੱਤ ਸੰਗਤ ਇੱਕੇ ਵਾਰ ਕਹਿਣ ਤੇ ਬਖਸ਼ੋ ਅਸੀਸ ਤੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਮਹਾਨ ਨਗਰ ਕੀਰਤਨ ਦੇ ਵਿੱਚ ਬੜੀ ਸ਼ਰਧਾ, ਸ਼ਿੱਦਤ ਔਰ ਭਾਵਨਾ ਦੇ ਸਹਿਤ ਹਾਜ਼ਰੀਆਂ ਭਰ ਰਹੀ ਗੁਰੂ ਕੀ ਪਿਆਰੀ ਸਾਧ ਸੰਗਤ, ਸਤਿਗੁਰਾਂ ਨੇ ਬੇਅੰਤ ਬਖਸ਼ਿਸ਼ਾਂ ਆਪਣੇ ਸਿੱਖ ਤੇ ਕੀਤੀਆਂ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਬਿਆਲੀ ਸਾਲਾਂ ਦੀ ਉਮਰ ਦੇ ਵਿੱਚ ਉਹ ਕਾਰਜ ਕੀਤੇ ਜਿਨ੍ਹਾਂ ਨੂੰ ਕੋਈ ਨਾ ਤੇ ਬਿਆਲੀ ਯੁੱਗਾਂ ਦੇ ਵਿੱਚ ਕਰ ਸਕਦਾ ਹੈ ਤੇ ਨਾ ਕੋਈ ਬਿਆਲੀ ਸੌ ਸਾਲਾਂ ਦੇ ਵਿੱਚ ਕਰ ਸਕਦਾ ਹੈ। ਇਸੇ ਕਰਕੇ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, ਇਨਸਾਫ ਕरें ਅਜ਼ੀਮ ਜ਼ਮਾਨਾ ਤੋਂ ਯਕੀਨ ਹੈ, ਕਹਿ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਨੀ ਪੂਰੀ ਦੁਨੀਆ ਤੇ ਨਹੀਂ। ਉਹ ਲਿਖਦੇ ਨੇ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ वो कम है। हर चंद मेरे हाथ में पुरजोर कलम है, सतगुरु के लिखूं वसफ कहां ताबे रकम है। एक आंख से क्या बुलबुला कुल बहर को देखे, साहिल को मंझधार को ਜਾਂ ਲਹਿਰ ਕੋ ਦੇਖੇ। ਉਹ ਕਹਿੰਦੇ ਨੇ ਮੇਰੀ ਇੱਕ ਅੱਖ ਗੁਰੂ ਗੋਬਿੰਦ ਸਿੰਘ ਸਾਹਿਬ ਜਿਹੜੇ ਬੇਅੰਤ ਬਖਸ਼ਿਸ਼ਾਂ ਦੇ ਸਮੁੰਦਰ ਨੇ, ਇੱਕ ਅੱਖ ਉਸ ਸਮੁੰਦਰ ਦਾ ਪਰਲਾ ਬੰਨਾ ਉਰਲਾ ਬੰਨਾ ਪਾਰਾਵਾਰ, ਉਹਦੀ ਡੂੰਘਾਈ, ਉਹਦੀ ਬੇਅੰਤਤਾ ਲਹਿਰਾਂ ਸਾਗਰ ਦੇ ਬੁਲਬੁਲਿਆਂ ਨੂੰ ਕਿੰਨਾ ਕੁ ਮਾਣ ਸਕਦੀ ਹੈ। ਇਹਦਾ ਭਾਵ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਿਸਾਲ ਦੁਨੀਆ ਤੇ ਨਹੀਂ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਪੰਥ ਔਰ ਇੱਕ ਗ੍ਰੰਥ ਦੀ ਦਾਤ ਦਿੱਤੀ। ਸਾਧ ਸੰਗਤ, ਕਈ ਵਾਰ ਸਾਡੀ ਸੁਰਤ ਵਿੱਚ ਆਉਂਦਾ ਵੀ ਸ਼ਾਇਦ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੋਈ ਨਵਾਂ ਪੰਥ ਚਲਾਇਆ। ਇਹ ਪੰਥ ਉਹੀ ਸੀ ਜਿਹੜਾ ਗੁਰੂ ਨਾਨਕ ਸਾਹਿਬ ਨੇ ਚਲਾਇਆ ਤੇ ਆਖਿਆ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਪੰਥ ਉਹੀ ਸੀ ਜਿਹੜਾ ਚੌਥੇ ਪਾਤਸ਼ਾਹ ਦੀ ਸਿਫਤ ਵਿੱਚ ਭੱਟ ਸਾਹਿਬਾਨ ਲਿਖਦੇ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਉਹਨਾਂ ਨੇ ਉੱਤਮ ਪੰਥ ਆਖਿਆ, ਨਾਲ ਗੁਰੂ ਕੀ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਜੋਗੀ ਗੁਰੂ ਨਾਨਕ ਸਾਹਿਬ ਨੂੰ ਮਿਲੇ, ਉਹਨਾਂ ਆਖਿਆ, ਬਾਬਾ ਨਾਨਕ, ਤੁਸੀਂ ਦੁਨੀਆ ਦੇ ਲੋਕਾਂ ਨੂੰ ਕੋਈ ਕਰਾਮਾਤ ਵਿਖਾਈ ਹੈ? ਗੁਰੂ ਨਾਨਕ ਸਾਹਿਬ ਨੇ ਆਖਿਆ, ਨਹੀਂ। ਉਹਨਾਂ ਆਖਿਆ, ਦੁਨੀਆ ਦੇ ਲੋਕ ਤੁਹਾਡੇ ਚਰਨਾਂ ਤੇ ਝੁਕ ਗਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜਦੋਂ ਉਹਨਾਂ ਪੁੱਛਿਆ, ਸਤਿਗੁਰੂ ਜੀ, ਤੁਸਾਂ ਕੋਈ ਜਗਤ ਨੂੰ ਕਰਾਮਾਤ ਵਿਖਾਈ ਹੈ? ਗੁਰੂ ਨਾਨਕ ਸਾਹਿਬ ਨੇ ਆਖਿਆ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਰਾਈ ਕਹਿੰਦੇ ਨੇ ਸਰੋਂ ਦੇ ਦਾਣੇ ਨੂੰ। ਮੈਨੂੰ ਗੁਰੂ ਦੀ ਸੰਗਤ ਤੇ ਗੁਰੂ ਦੀ ਬਾਣੀ ਤੋਂ ਬਿਨਾ ਰਾਈ ਦੇ ਦਾਣੇ ਜਿੰਨੀ ਵੀ ਓਟ ਨਹੀਂ। ਜਿਹਨੂੰ ਗੁਰੂ ਨਾਨਕ ਸਾਹਿਬ ਨੇ ਗੁਰੂ ਸੰਗਤ ਤੇ ਗੁਰ ਬਾਣੀ ਆਖਿਆ। ਸਾਧ ਸੰਗਤ, ਜਦੋਂ ਪੰਜਵੇਂ ਪਾਤਸ਼ਾਹ ਦਾ ਵੇਲਾ ਆਇਆ, ਉਹਨਾਂ ਆਦ ਬੀੜ ਦੀ ਸੰਪਾਦਨਾ ਕਰਕੇ ਸਤਿਗੁਰਾਂ ਨੇ ਜਿੱਥੇ ਗੁਰਬਾਣੀ ਸਾਨੂੰ ਦਿੱਤੀ, ਉੱਥੇ ਪੰਜਵੇਂ ਪਾਤਸ਼ਾਹ ਨੇ ਕੁਰਬਾਨੀ ਦਿੱਤੀ। ਤੇ ਇਸੇ ਕਰਕੇ ਭਾਈ ਗੁਰਦਾਸ ਫਿਰ ਕਹਿੰਦੇ, ਗੁਰ ਅਰਜਨ ਵਿਟੋਂ ਕੁਰਬਾਨੀ, ਐਸੇ ਗੁਰੂ ਤੋਂ ਮੇਰਾ ਕੁਰਬਾਨ ਜਾਣ ਨੂੰ, ਸਦਕੇ ਜਾਣ ਨੂੰ ਦਿਲ ਕਰਦਾ ਹੈ। ਸਾਧ ਸੰਗਤ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ, ਇਹੀ ਗੁਰੂ ਸੰਗਤ ਦਸਵੇਂ ਪਾਤਸ਼ਾਹ ਦੇ ਵੇਲੇ ਗੁਰੂ ਪੰਥ ਬਣੀ ਤੇ ਇਹੀ ਗੁਰਬਾਣੀ ਦਸਵੇਂ ਪਾਤਸ਼ਾਹ ਦੇ ਵੇਲੇ ਗੁਰੂ ਗ੍ਰੰਥ ਬਣੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਮਕਾਲੀ ਭਾਈ ਪ੍ਰਹਿਲਾਦ ਸਿੰਘ ਨੇ ਦੋਹਰਾ ਲਿਖਿਆ, ਉਹਨਾਂ ਆਖਿਆ, ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪ੍ਰਗਟ ਖਾਲਸਾ ਮਾਨਿਓ। ਆਖਿਆ, ਪੰਥ ਖਾਲਸਾ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਇਨੋ ਮੈਂ ਲੈ। ਫਿਰ ਹੋਇਆ ਕੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਦਾ ਮੁੱਢ ਪੰਜਾਬ ਦੀ ਧਰਤੀ ਤੇ ਬੰਨਿਆ, ਤੇ ਬਾਬਾ ਬੰਦਾ ਸਿੰਘ ਬਹਾਦਰ ਖਾਲਸਾ ਰਾਜ ਦੇ ਪਹਿਲੇ ਬਾਨੀ ਸਨ। ਉਹਨਾਂ ਨੇ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਮ ਦਾ ਸਿੱਕਾ ਤੇ ਮੋਹਰ ਚਲਾ ਕੇ ਆਖਿਆ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ, ਯਫ ਅੱਜ ਨਾਨਕ ਗੁਰੂ ਗੋਬਿੰਦ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਸਮੇਂ ਇਹ ਪੰਕਤੀਆਂ ਪੜ੍ਹੀਆਂ ਜਾਣ ਲੱਗੀਆਂ ਅਰਦਾਸ ਦੀ ਸਮਾਪਤੀ ਤੋਂ ਬਾਅਦ। ਰਾਜ ਕਰੇਗਾ ਖਾਲਸਾ ਆਕੀ ਰਹਿ ਨਾ ਕੋਏ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਸਾਧ ਸੰਗਤ, ਪੰਥ ਤੇ ਗ੍ਰੰਥ ਜਿਸ ਵੇਲੇ ਵੱਡਾ ਘੱਲੂਘਾਰਾ ਹੋਇਆ, ਅੱਧੇ ਤੋਂ ਵੱਧ ਕੌਮ ਇੱਕੋ ਦਿਨ ਸ਼ਹੀਦ ਹੋ ਗਈ ਤੇ ਸਾਡੇ ਸਿੱਖ ਸਰਦਾਰਾਂ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਅੱਗੇ, ਆਖਿਆ ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ ਨਾਥ, ਤੇਰਾ ਪੰਥ ਹੀ ਨਾ ਰਹਾ ਗ੍ਰੰਥ ਕੌਣ ਮਾਨੇਗੋ। ਜੇ ਤੇਰਾ ਪੰਥ ਰਹੇਗਾ ਤੇ ਬਾਜਾਂ ਵਾਲਿਆ ਤੇਰੇ ਗ੍ਰੰਥ ਦਾ ਮਾਣ ਸਤਿਕਾਰ ਰਹੇਗਾ, ਜੇ ਤੇਰਾ ਇਹ ਦੂਲਾ ਪੰਥ ਹੀ ਨਾ ਰਿਹਾ ਨਾ ਰਿਹਾ ਤੇ ਤੇਰੇ ਗ੍ਰੰਥ ਨੂੰ ਕੌਣ ਮੰਨੇਗਾ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸਾ ਪੰਥ ਦੀ ਸਾਜਣਾ ਵਾਸਤੇ ਇਹ ਦਿਨ ਚੁਣਿਆ ਵਿਸਾਖੀ ਦਾ। ਵਿਸਾਖੀ ਦੇ ਦਿਨ ਦੇ ਨਾਲ ਸਾਡਾ ਬਹੁਤ ਗਹਿਰਾ ਸੰਬੰਧ ਹੈ। ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ ਵਿੱਚ ਆਖਿਆ, ਵੈਸਾਖ ਭਲਾ ਸ਼ਾਖਾਂ ਵੇਸ ਕਰੇ। ਗੁਰੂ ਨਾਨਕ ਸਾਹਿਬ ਨੇ ਆਖਿਆ, ਨਾਨਕ ਵੈਸਾਖੀ ਪ੍ਰਭ ਭਾਵੈ ਸੁਰਤ ਸ਼ਬਦ ਮਨ ਮਾਨਾ। ਜਦੋਂ ਮੇਰੀ ਸੁਰਤ ਸ਼ਬਦ ਵਿੱਚ ਮੰਨਦੀ ਹੈ ਤੇ ਗੁਰੂ ਨਾਨਕ ਸਾਹਿਬ ਨੇ ਆਖਿਆ ਉਦੋਂ ਮੈਨੂੰ ਵਿਸਾਖੀ ਚੰਗੀ ਲੱਗਦੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੇ ਬਾਰਾਂ ਮਾਹ ਵਿੱਚ ਆਖਿਆ, ਵੈਸਾਖ ਧੀਰਨ ਕਿਉ ਵਾਂਢੀਆਂ ਜਿਨ੍ਹਾਂ ਪ੍ਰੇਮ ਵਿਛੋ, ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਰੁੱਤੀ ਸ਼ਲੋਕਾਂ ਵਿੱਚ ਗੁਰੂਆਂ ਨੇ ਛੇ ਰੁੱਤਾਂ ਦਾ ਜ਼ਿਕਰ ਕੀਤਾ। ਦੋ ਦੋ ਮਹੀਨਿਆਂ ਦੇ ਵਕਬੇ ਦੇ ਨਾਲ ਛੇ ਰੁੱਤਾਂ ਦਾ ਸਾਲ ਵਿੱਚ ਜ਼ਿਕਰ ਕਰਕੇ ਤੇ ਚੇਤ ਤੇ ਵਿਸਾਖ ਨੂੰ ਬਸੰਤ ਦੀ ਰੁੱਤ ਦੇ ਮਹੀਨੇ ਆਖਿਆ, ਇਹ ਖੇੜੇ ਦੀ ਰੁੱਤ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵਿਸਾਖੀ ਦਾ ਦਿਨ ਹੀ ਕਿਉਂ ਚੁਣਿਆ? ਉਹਦਾ ਕਾਰਨ ਸੀ ਵਿਸਾਖੀ ਦੇ ਦਿਨ ਦੇ ਨਾਲ ਸਾਡੇ ਖਾਲਸਾ ਪੰਥ ਦੇ ਨਾਲ ਸੰਬੰਧਿਤ ਬਹੁਤ ਘਟਨਾਵਾਂ ਜੁੜੀਆਂ। ਅਸੀਂ ਪੜ੍ਹਦੇ ਰਹੇ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਵਿਸਾਖੀ ਵਾਲੇ ਦਿਨ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਬੜੇ ਪਿਆਰੇ ਸਿੱਖ ਸਨ ਭਾਈ ਪਾਰੋ ਜੁਲਕਾ, ਉਹਨੂੰ ਮਹਾਰਾਜ ਪਰਮਹੰਸ ਕਿਹਾ ਕਰਦੇ ਸਨ। ਉਸ ਗੁਰਸਿੱਖ ਨੇ ਅਰਜ਼ ਕੀਤੀ, ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਉਹ ਪਵਿੱਤਰ ਧਰਤੀ ਜਿਹਨੂੰ ਗੁਰਬਾਣੀ ਵਿੱਚ ਆਖਿਆ ਗੋਇੰਦਵਾਲ ਗੋਬਿੰਦਪੁਰੀ ਸਮ ਜੱਲਣ ਤੀਰ ਵਿਪਾਸ ਬਣਾਇਓ, ਗੋਇੰਦਵਾਲ ਸਾਹਿਬ ਤੇ ਰੱਬ ਦਾ ਘਰ ਗੁਰੂ ਅਮਰਦਾਸ ਸਾਹਿਬ ਨੇ ਬਿਆਸ ਦਰਿਆ ਦੇ ਕੰਢੇ ਤੇ ਬਣਾਇਆ ਹੈ। ਸਾਧ ਸੰਗਤ, ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਭਾਈ ਪਰਮਹੰਸ ਦੇ ਕਹਿਣ ਤੇ ਵਿਸਾਖੀ ਵਾਲੇ ਦਿਨ ਸਾਧ ਸੰਗਤ ਸਮੁੱਚੀਆਂ ਸੰਗਤਾਂ ਦੀ ਇਕੱਤਰਤਾ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਸ਼ੁਰੂ ਕੀਤੀ। ਫਿਰ ਜਿਸ ਤਰ੍ਹਾਂ ਗੁਰੂ ਜਾਮੇ ਬਦਲਦੇ ਰਹੇ, ਅਸਥਾਨ ਬਦਲਦੇ ਰਹੇ, ਇਹ ਫਿਰ ਦੋ ਦਿਨ ਸਿੱਖ ਪੰਥ ਨੇ ਪੱਕੇ ਰੱਖ ਲਏ, ਇੱਕ ਵਿਸਾਖੀ ਦਾ ਦਿਨ ਤੇ ਦੂਜਾ ਦੀਵਾਲੀ ਦਾ ਦਿਨ। ਇਹਦਾ ਕਾਰਨ ਸੀ ਇਹ ਸਾਲ ਦੇ ਵਿੱਚ ਛੇ ਛੇ ਮਹੀਨਿਆਂ ਦੇ ਵਕਫੇ ਨਾਲ ਆਉਂਦੇ ਸਨ। ਜਿਸ ਦਿਨ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਭਾਈ ਮਾਣਕ ਚੰਦ ਨੇ ਬੌਲੀ ਦੀ ਖੁਦਾਈ ਕਰਦਿਆਂ ਹੋਇਆਂ ਸਖਤ ਪਾਂਡੋ ਮਿੱਟੀ ਦਾ ਕੜ ਤੋੜਿਆ, ਉਦਣ ਸਾਧ ਸੰਗਤ ਵਿਸਾਖੀ ਦਾ ਦਿਨ ਸੀ। ਸਾਧ ਸੰਗਤ ਅਸੀਂ ਇਹ ਪੜ੍ਹਦੇ ਰਹੇ, ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ, ਦੂਜੇ ਪਾਤਸ਼ਾਹ, ਤੀਜੇ ਪਾਤਸ਼ਾਹ, ਇਹਨਾਂ ਦਾ ਪ੍ਰਕਾਸ਼ ਦਿਹਾੜਾ ਵਿਸਾਖ ਦੇ ਮਹੀਨੇ ਦੇ ਵਿੱਚ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਇਸ ਵਿਸਾਖੀ ਵਾਲੇ ਦਿਨ ਤੇ ਕੀਤੀ। ਸਾਧ ਸੰਗਤ, ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਨਿਹੱਥੇ ਲੋਕਾਂ ਨੂੰ, ਭਾਵਨਾ ਵਾਲੇ ਗੁਰਸਿੱਖਾਂ ਨੂੰ ਉਹਨੇ ਗੋਲੀਆਂ ਮਾਰ ਕੇ ਮਾਰਿਆ, ਉਦਣ ਵੀ ਵਿਸਾਖੀ ਦਾ ਦਿਨ ਸੀ। ਜਦੋਂ ਨਕਲੀ ਨਿਰੰਕਾਰੀਆਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਣੇ ਕੂੜ ਪ੍ਰਚਾਰ ਦਾ ਇੱਕ ਉਹਨਾਂ ਸਮਾਗਮ ਰੱਖਿਆ, ਅਖੰਡ ਕੀਰਤਨੀ ਜਥੇ ਦੇ ਸਿੰਘ, ਦਮਦਮੀ ਟਕਸਾਲ ਦੇ ਸਿੰਘ, ਜਦੋਂ ਭਾਵਨਾ ਵਾਲੇ ਗੁਰਸਿੱਖ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਗਏ, ਉਹਨਾਂ ਗੋਲੀਆਂ ਮਾਰ ਕੇ ਮਾਰ ਦਿੱਤਾ। ਜਿੱਦਣ ਉੱਨੀ ਸੌ ਅਠੱਤਰ ਨੂੰ ਨਿਰੰਕਾਰੀ ਕਾਂਡ ਹੋਇਆ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਾਢੇ ਤੇਰਾਂ ਸਿੰਘ ਸ਼ਹੀਦ ਕਰ ਦਿੱਤੇ ਗਏ, ਉਦਣ ਵੀ ਸਾਧ ਸੰਗਤ ਵਿਸਾਖੀ ਵਾਲਾ ਦਿਨ ਸੀ। ਕਹਿਣ ਤੋਂ ਭਾਵ ਸੀ ਵਿਸਾਖੀ ਵਾਲੇ ਦਿਨ ਦੇ ਨਾਲ ਖਾਲਸਾ ਪੰਥ ਦੀਆਂ ਬਹੁਤ ਘਟਨਾਵਾਂ ਜੁੜੀਆਂ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਚੌਥੇ ਪਾਤਸ਼ਾਹ ਦੇ ਵੇਲੇ ਤੋਂ ਮਸੰਦ ਪ੍ਰਥਾ ਸ਼ੁਰੂ ਸੀ ਔਰ ਮਸੰਦਾਂ ਦੇ ਵਿੱਚ ਗਿਰਾਵਟ ਆ ਚੁੱਕੀ ਸੀ, ਬਹੁਤ ਸਾਰੀਆਂ ਲਹਿਰਾਂ, ਸੰਸਥਾਵਾਂ, ਸਾਧ ਸੰਗਤ ਕਈ ਵਾਰ ਪ੍ਰਥਾ ਇਦਾਂ ਜਿਹੜੀਆਂ ਸ਼ੁਰੂ ਹੁੰਦੀਆਂ ਉਹਨਾਂ ਦਾ ਬਹੁਤ ਵੱਡਾ ਮਕਸਦ ਹੁੰਦਾ ਹੈ ਤੇ ਉਹ ਬੜੀ ਭਾਵਨਾ ਦੇ ਨਾਲ ਉਹਨਾਂ ਦਾ ਆਗਾਜ਼ ਹੁੰਦਾ ਹੈ, ਪਰ ਵਕਤ ਪਾ ਕੇ ਜਦੋਂ ਉਹਨਾਂ ਦੇ ਵਿੱਚ ਗਿਰਾਵਟ ਆਉਂਦੀ ਹੈ, ਫਿਰ ਸਾਧ ਸੰਗਤ ਗੁਰੂ ਨੂੰ ਵੀ ਉਹ ਪ੍ਰਵਾਨ ਨਹੀਂ। ਮਸੰਦ ਸ਼ਬਦ ਏਡਾ ਪਵਿੱਤਰ ਸੀ, ਆਚਰਣ ਤੇ ਕਲੰਕ ਤੋਂ ਹੀਣੇ ਲੋਕਾਂ ਨੇ ਇਹਨੂੰ ਅਪਵਿੱਤਰ ਕਰ ਦਿੱਤਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਕੁਝ ਭਾਵਨਾ ਵਾਲੇ ਸਿੱਖਾਂ ਆਖਿਆ, ਮਹਾਰਾਜ ਅਸੀਂ ਤੁਹਾਨੂੰ ਇੱਕ ਨਾਟਕ ਕਰਕੇ ਵਿਖਾਵਾਂਗੇ।
ਮਹਾਰਾਜ ਨੇ ਆਖਿਆ ਕਿਹੜਾ? ਉਹਨਾਂ ਆਖਿਆ ਤੁਹਾਡੇ ਮਸੰਦਾਂ ਗੁਰਸਿੱਖਾਂ ਤੇ ਗੁਰੂ ਦੀ ਕਾਰ ਭੇਟਾ ਦਾ। ਗੁਰੂ ਨੇ ਆਗਿਆ ਦੇ ਦਿੱਤੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਕੁਝ ਕੁ ਜਿਹੜੇ ਨਕਲਚੀ ਸਨ ਉਹ ਉੱਥੇ ਮਸੰਦ ਬਣ ਗਏ, ਕੁਝ ਭਾਵਨਾ ਵਾਲੇ ਗੁਰਸਿੱਖ ਤੇ ਉਹਦਾ ਪਰਿਵਾਰ ਬਣ ਗਏ। ਇੱਕ ਭਾਵਨਾ ਵਾਲੇ ਸਿੱਖ ਦੇ ਘਰ ਵਿੱਚ ਜਾ ਕੇ ਮਸੰਦ ਕਹਿੰਦਾ ਮੈਨੂੰ ਦਸਵੰਧ ਦਿਓ, ਦਸਵੰਧ ਦੇ ਦਿੰਦੇ ਨੇ, ਲੰਗਰ ਪਾਣੀ ਨਾਲ ਸੇਵਾ ਹੁੰਦੀ ਹੈ। ਉਹ ਫਿਰ ਉੱਥੇ ਮਾਸ ਤੇ ਸ਼ਰਾਬ ਮੰਗਦਾ ਮਸੰਦ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਖਾਇਆ, ਮਹਾਰਾਜ ਤੇਰੀ ਮਸੰਦ ਪ੍ਰਥਾ ਦੇ ਵਿੱਚ ਏਡੀ ਗਿਰਾਵਟ ਆ ਚੁੱਕੀ ਹੈ। ਫਿਰ ਇੱਕ ਭਾਵਨਾ ਵਾਲਾ ਗੁਰਸਿੱਖ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ। ਭਾਈ ਚੇਤੋ ਮਸੰਦ ਨੇ ਪਹਿਰੇਦਾਰ ਸਿੱਖਾਂ ਨੂੰ ਆਖਿਆ, ਉਹ ਇਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਨਾ ਜਾਣ ਦਿਓ, ਇਹਨੂੰ ਰੋਕ ਕੇ ਰੱਖਿਓ। ਸਿੱਖਾਂ ਰੋਕ ਕੇ ਰੱਖਿਆ। ਅੰਦਰ ਬੇਬਲਤਾਈ ਸੀ, ਸਾਧ ਸੰਗਤ ਸ਼ਾਂਤੀ ਤੇ ਟਿਕਾ ਨਾ ਆਇਆ, ਦੂਰ ਜਾ ਕੇ ਬੈਠ ਗਿਆ, ਬਾਜਾਂ ਵਾਲੇ ਮਾਹੀ ਨੂੰ ਯਾਦ ਕਰਦਾ ਹੈ। ਅੰਦਰ ਦੀ ਜਾਣਨ ਵਾਲੇ ਸਤਿਗੁਰੂ ਜਦੋਂ ਪਹੁੰਚੇ, ਇਹ ਸਿੱਖ ਰੋ ਰਿਹਾ ਸੀ, ਦੌੜ ਕੇ ਮਹਾਰਾਜ ਵੱਲ ਭੱਜਿਆ, ਸੱਚੇ ਪਾਤਸ਼ਾਹ ਅੱਜ ਤੁਹਾਡੇ ਦੀਦਾਰ ਹੋਏ ਨੇ, ਮੈਂ ਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਦਰਬਾਰ 'ਚ ਜਾਣਾ ਤੇ ਤੁਹਾਡੇ ਸਿੱਖ ਮੈਨੂੰ ਅੰਦਰ ਨਹੀਂ ਵੜਨ ਦਿੰਦੇ। ਸਤਿਗੁਰਾਂ ਆਖਿਆ ਗੁਰਸਿੱਖਾ ਤੇਰੀ ਤੇ ਭੇਟਾ ਵੀ ਨਹੀਂ ਆਈ। ਉਹਨੇ ਆਖਿਆ ਮਹਾਰਾਜ ਮੈਂ ਬੜੇ ਕੀਮਤੀ ਕੰਗਣ ਸੋਨੇ ਦੇ ਬਣਾ ਕੇ ਤੁਹਾਡੇ ਦਸਵੰਧ ਦੀ ਭੇਟਾ ਭੇਜੀ ਹੈ। ਗੁਰੂ ਜੀ ਨੇ ਆਖਿਆ ਕਿਹਦੇ ਕੋਲ? ਉਹਨੇ ਆਖਿਆ ਮਹਾਰਾਜ ਤੁਹਾਡੇ ਚੇਤੋ ਮਸੰਦ ਕੋਲ। ਗੁਰੂ ਜੀ ਨੇ ਗਲ ਵਕੜੀ ਚ ਲਿਆ ਤੇ ਆਪਣੇ ਦਰਬਾਰ ਚ ਲੈ ਆਏ। ਉਸ ਪਿਆਰੇ ਗੁਰਸਿੱਖ ਨੂੰ ਕੋਲ ਬਿਠਾ ਲਿਆ। ਭਾਈ ਚੇਤੋ ਮਸੰਦ ਕਹਿੰਦਾ ਮਹਾਰਾਜ ਇਹਨੇ ਤੁਹਾਡੇ ਦਰਬਾਰ ਦੀ ਅਵਗਿਆ ਕਰਨੀ ਹੈ, ਇਹਦਾ ਦਿਮਾਗੀ ਸੰਤੁਲਨ ਠੀਕ ਨਹੀਂ, ਇਹਨੂੰ ਕੋਲ ਨਾ ਬਿਠਾਓ, ਇਹ ਬੇਅਦਬੀ ਕਰੇਗਾ ਤੇ ਸਿੱਖਾਂ ਨੂੰ ਕੀਤੀ ਦਾ ਫਲ ਭੁਗਤਾਉਣਾ ਪੈਣਾ। ਮਹਾਰਾਜ ਤੇ ਅੰਦਰ ਦੀ ਜਾਣਦੇ ਸਨ। ਉਹਨਾਂ ਆਖਿਆ ਭਾਈ ਚੇਤੋ ਇਸ ਭਾਵਨਾ ਵਾਲੇ ਸਿੱਖ ਨੇ ਕੰਗਣ ਭੇਜੇ ਹਨ। ਉਹਨੇ ਆਖਿਆ ਨਹੀਂ ਮਹਾਰਾਜ ਕੋਈ ਕੰਗਣ ਨਹੀਂ ਭੇਜਿਆ। ਸੱਚੇ ਪਾਤਸ਼ਾਹ ਇਹ ਝੂਠ ਬੋਲਦਾ ਹੈ। ਅੰਦਰ ਦੀ ਜਾਣਨ ਵਾਲੇ ਬਾਜਾਂ ਵਾਲੇ ਮਾਹੀ ਨੇ ਉਸ ਗੁਰਸਿੱਖ ਤੇ ਚੇਤੋ ਮਸੰਦ ਨੂੰ ਆਪਣੇ ਕੋਲ ਬਿਠਾ ਕੇ ਇੱਕ ਪਿਆਰੇ ਗੁਰਸਿੱਖ ਨੂੰ ਆਖਿਆ ਇਹਦੇ ਘਰ ਜਾ, ਇਹਦੀ ਘਰਵਾਲੀ ਨੂੰ ਜਾ ਕੇ ਕਹਿ ਜਿਹੜੇ ਚੇਤੋ ਮਸੰਦ ਨੇ ਕੰਗਣ ਤੈਨੂੰ ਬਣਾ ਕੇ ਦਿੱਤੇ ਨੇ ਨਾ, ਅੱਜ ਉਹੀ ਕਾਰੀਗਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ ਤੇ ਉਹ ਕਹਿੰਦਾ ਉਹ ਡਿਜ਼ਾਈਨ ਚਾਹੀਦਾ, ਬਿਲਕੁਲ ਹੂਬਹੂ ਉਦਾਂ ਦੇ ਬਣਾਉਣੇ ਨੇ ਉਹਨੇ ਤੇਰੇ ਵਾਸਤੇ ਹੋਰ, ਤੇ ਉਹ ਡਿਜ਼ਾਈਨ ਲਾਉਣਾ ਅਸੀਂ ਤੇ ਉਹ ਸਾਨੂੰ ਕੰਗਣ ਦੇ ਦੇ।
ਚੇਤੋ ਮਸੰਦ ਦੀ ਘਰਵਾਲੀ ਨੇ ਉਹ ਕੰਗਣ ਦੇ ਦਿੱਤੇ। ਸਿੱਖ ਨੇ ਲਿਆ ਕੇ ਮਹਾਰਾਜ ਨੂੰ ਜਦੋਂ ਹਾਜ਼ਰ ਕੀਤੇ ਤੇ ਉਹ ਭਾਵਨਾ ਵਾਲਾ ਸਿੱਖ ਕਹਿੰਦਾ, ਸਤਿਗੁਰੂ ਆਹੀ ਭੇਟਾ ਜਿਹੜੀ ਤੁਹਾਡੇ ਵਾਸਤੇ ਭੇਜੀ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੇਖਿਆ ਇਹ ਪ੍ਰਤੱਖ ਉਦਾਹਰਨਾਂ ਸਨ ਜਿਹੜੀਆਂ ਸਾਧ ਸੰਗਤ ਭਰੇ ਦਰਬਾਰ ਦੇ ਅੰਦਰ ਘਟੀਆਂ ਤੇ ਮਹਾਰਾਜ ਨੇ ਆਖਿਆ ਇਹ ਮਸੰਦ ਪ੍ਰਥਾ ਵਿੱਚ ਏਡੀ ਗਿਰਾਵਟ ਆ ਚੁੱਕੀ ਹੈ। ਪਹਿਲਾਂ ਇਹ ਸਬੰਧ ਸੀ ਗੁਰੂ ਦਾ ਮਸੰਦਾਂ ਤੱਕ ਤੇ ਮਸੰਦਾਂ ਦਾ ਸੰਗਤਾਂ ਤੱਕ। ਹੁਣ ਇਹ ਮਸੰਦ ਪ੍ਰਥਾ ਵਿੱਚੋਂ ਕੱਢ ਕੇ ਹੁਣ ਕਿਸੇ ਵਿਚੋਲੇ ਦੀ ਲੋੜ ਨਹੀਂ। ਹੁਣ ਤੇ ਹਉ ਖਾਲਸੇ ਕਾ ਖਾਲਸਾ ਮੇਰੋ, ਓਤ ਪੋਤ ਸਾਗਰ ਬੁੰਦੇਰੋ। ਬੂੰਦ ਇਕੱਲੀ ਵੱਖਰੀ ਹੈ, ਪਰ ਜਦੋਂ ਉਹ ਸਾਗਰ ਦੇ ਵਿੱਚ ਮਿਲਦੀ ਹੈ, ਇੱਕ ਬੂੰਦ ਵੀ ਸਾਗਰ ਦਾ ਰੂਪ ਹੋ ਜਾਂਦੀ ਹੈ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਜਿਸ ਵੇਲੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਇਕੱਲਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਸਨ, ਸਤਿਗੁਰਾਂ ਆਖਿਆ ਸੀ, ਜੈਤਿਆ ਦੱਸ ਖਾਂ ਦਿੱਲੀ ਦੀ ਧਰਤੀ ਤੇ ਕੀ ਸਮੀਕਰਨ, ਕੀ ਹਾਲਾਤ ਸਨ, ਉੱਥੇ ਕਿੰਨੇ ਕੁ ਗੁਰਸਿੱਖ ਸਨ, ਹੋਰ ਧਰਮਾਂ ਦੇ ਲੋਕ ਕਿਹੜੇ ਸਨ? ਉਹਨੇ ਆਖਿਆ, ਮਹਾਰਾਜ ਮੈਂ ਬਹੁਤਾ ਪਛਾਣ ਨਹੀਂ ਸਕਿਆ। ਇਹਨਾਂ ਨੂੰ ਕਵੀ ਰਾਜ ਕਵੀ ਸੰਤੋਖ ਸਿੰਘ ਚੂੜਾਮਣੀ ਨੇ ਸੂਰਜ ਪ੍ਰਤਾਪ ਗ੍ਰੰਥ ਅੰਦਰ ਪੰਕਤੀਆਂ ਵਿੱਚ ਦਰਜ ਕੀਤਾ ਹੈ। ਕਹਿੰਦੇ ਜਦੋਂ ਭਾਈ ਜੈਤੇ ਨੇ ਗੱਲ ਦੱਸੀ, ਸੁਣ ਕਰ ਸ਼੍ਰੀ ਗੁਰੂ ਗੋਬਿੰਦ ਐਸੇ, ਗਰਜਤ ਬੋਲੇ ਘਨਹਰ ਜੈਸੇ, ਇਸ ਬਿਧ ਕੋ ਮੈਂ ਪੰਥ ਬਣਾਊਂ, ਸਗਲ ਜਗਤ ਮੈਂ ਬਹੁ ਬਿਦਤਾਊਂ, ਲੱਖੋਂ ਜਗ ਕੇ ਨਰ ਇਕ ਥਾਏ, ਤਿਨ ਮੈਂ ਮਿਲੈ ਏਕ ਸਿੱਖ ਜਾਏ, ਸਭ ਮੈਂ ਪ੍ਰਥਕ ਪਛਾਨਿਓ ਪਰੈ, ਰਲੈ ਨਾ ਕਿਉ ਕੈਸੇ ਕਰੈ, ਜਥਾ ਬਕਨ ਮੈਂ ਹੰਸ ਨ ਛਿਪੈ, ਗਿਰਜਨ ਬਿਖੈ ਮੋਰ ਜਿਮ ਦਿਪੈ, ਜਿਮ ਖਰਗਨ ਮੈਂ ਬਲੀ ਤੁਰੰਗ, ਜਿਮ ਮਿਰਗ ਬਿਦ ਕੋ ਮੈਂ ਪੰਥ ਬਣਾਊਂ, ਸਗਲ ਜਗਤ ਮੈਂ ਬਹੁ ਬਿਦਤਾਊਂ। ਅੱਜ ਜਿੱਥੇ ਤੁਹਾਡੇ ਸਿਰਾਂ ਤੇ ਕੇਸਰੀ ਨੀਲੇ ਸਤਿਗੁਰੂ ਦੇ ਬਖਸ਼ੇ ਨਿਸ਼ਾਨ ਝੁੱਲ ਰਹੇ ਹਨ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ ਮੇਰਾ ਖਾਲਸਾ ਲੱਖਾਂ ਦੇ ਵਿੱਚ ਖਲੋਤਾ ਹੋਵੇਗਾ, ਉਹਦੀ ਲੱਖਾਂ ਦੇ ਵਿੱਚੋਂ ਵੱਖਰੀ ਪਛਾਣ ਇਸ ਤਰ੍ਹਾਂ ਹੋਏਗੀ। ਸੁਣ ਕਰ ਸ਼੍ਰੀ ਗੁਰੂ ਗੋਬਿੰਦ ਐਸੇ, ਗਰਜਤ ਬੋਲੇ ਕਨਹਰ ਜੈਸੇ, ਇਸ ਬਿਧ ਕੋ ਮੈਂ ਪੰਥ ਬਣਾਊਂ, ਸਗਲ ਜਗਤ ਮੈਂ ਬਹੁ ਬਿਦਤਾਊਂ, ਲੱਖੋਂ ਜਗ ਕੇ ਨਰ ਇਕ ਥਾਏ, ਤਿਨ ਮੈਂ ਮਿਲੈ ਏਕ ਸਿੱਖ ਜਾਏ, ਸਭ ਮੈਂ ਪ੍ਰਥਕ ਪਛਾਨਿਓ ਪਰੈ, ਰਲੈ ਨਾ ਕਹੂੰ ਕੈਸੇ ਕਰੈ। ਆਖਿਆ ਕਿਵੇਂ? ਜਥਾ ਬਕਨ ਮੈਂ ਹੰਸ ਨਾ ਛਿਪੈ, ਜਿਵੇਂ ਬਗਲਿਆਂ ਦਾ ਝੁੰਡ ਬੈਠਾ ਹੋਵੇ, ਇੱਕ ਹੰਸ ਵਿੱਚ ਬੈਠਾ ਹੋਵੇ ਤੇ ਬਗਲਿਆਂ ਵਿੱਚੋਂ ਹੰਸ ਦੀ ਵੱਖਰੀ ਪਛਾਣ ਹੁੰਦੀ ਹੈ। ਜਥਾ ਬਕਨ ਮੈਂ ਹੰਸ ਨਾ ਛਿਪੈ, ਗਿਰਜਨ ਬਿਖੈ ਮੋਰ ਜਿਮ ਦਿਪੈ। ਗਿਰਜਾਂ ਆਖਿਆ ਇੱਲਾਂ ਨੂੰ, ਇੱਲਾਂ ਦੀ ਡਾਰ ਬੈਠੀ ਹੋਵੇ ਤੇ ਉਹਦੇ ਵਿੱਚ ਇੱਕ ਮੋਰ ਹੋਵੇ, ਉਹਦੀ ਵੱਖਰੀ ਪਛਾਣ ਹੁੰਦੀ ਹੈ। ਜਿਸ ਤਰ੍ਹਾਂ ਮਿਰਗਾਂ ਦੀ ਡਾਰ ਖਲੋਤੀ ਹੋਵੇ, ਬਹੁਤ ਵੱਡਾ ਝੁੰਡ, ਤੇ ਉਹਨਾਂ ਦੇ ਵਿੱਚ ਬੱਬਰ ਸ਼ੇਰ ਕਦੇ ਲੁਕ ਨਹੀਂ ਸਕਦਾ। ਜਿਵੇਂ ਖੋਤੇ ਤੇ ਘੋੜੇ ਲੱਖਾਂ ਹੋਣ, ਉਹਦੇ ਵਿੱਚ ਉਹਨਾਂ ਖੋਤਿਆਂ ਦੇ ਵਿੱਚ ਇੱਕੋ ਘੋੜੇ ਦੀ ਵੱਖਰੀ ਪਛਾਣ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ, ਲੱਖੋਂ ਜਗ ਕੇ ਨਰ ਇਕ ਥਾਏ, ਤਿਨ ਮੈਂ ਮਿਲੈ ਏਕ ਸਿੱਖ ਜਾਏ, ਸਭ ਮੈਂ ਪ੍ਰਥਕ ਪਛਾਨਿਓ ਕਰੈ, ਰਲੈ ਨਾ ਕਿਉ ਹੂੰ ਕੈਸੇ ਕਰੈ। ਮੇਰਾ ਖਾਲਸਾ ਲੱਖਾਂ ਦੇ ਵਿੱਚ ਵੀ ਰਲ ਨਹੀਂ ਸਕਦਾ। ਸਾਧ ਸੰਗਤ, ਉਹ ਵਿਸਾਖੀ ਦਾ ਦਿਨ ਸੀ ਸੋਲਾਂ ਸੌ ਨੜਿਨਵੇਂ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਨੇ ਖਾਲਸਾ ਪੰਥ ਦੀ ਦਾਤ ਦੇ ਕੇ ਆਪਣੇ ਖਾਲਸੇ ਨੂੰ ਵੱਖਰਾ ਰੂਪ ਦਿੱਤਾ। ਤੇ ਮੈਨੂੰ ਕਵੀ ਚਮਨ ਸਾਹਿਬ ਦੀਆਂ ਪੰਕਤੀਆਂ ਬੜੀਆਂ ਪ੍ਰੀਤਕਾਰ ਲੱਗਦੀਆਂ ਨੇ। ਇੱਕੋ ਕਵਿਤਾ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਹੈ। ਉਹ ਲਿਖਦੇ ਨੇ, ਇਹਦੇ ਤੇ ਤੁਹਾਨੂੰ ਮਾਣ ਮਹਿਸੂਸ ਹੋਵੇਗਾ। ਤੁਸੀਂ ਆਪਣੇ ਆਪ ਆਪਣੇ ਨਿਆਰੇਪਣ ਸਰੂਪ ਤੇ ਦਸਤਾਰਾਂ ਤੇ ਪੱਗਾਂ ਕੇਸਾਂ ਤੇ ਤੁਸੀਂ ਮਾਣ ਕਰੋਗੇ। ਉਹਨਾਂ ਨੇ ਇੱਕੋ ਕਵਿਤਾ ਦੇ ਵਿੱਚ ਪੂਰਾ ਖਾਲਸਾਈ ਜਾਹੋ ਜਲਾਲ ਬੰਨ੍ਹ ਕੇ ਰੱਖ ਦਿੱਤਾ। ਉਹਨਾਂ ਆਖਿਆ, ਦਸਵੇਂ ਪਾਤਸ਼ਾਹ ਅੰਮ੍ਰਿਤ ਦੀ ਦਾਤ ਬਖਸ਼ੀ, ਉਹ ਸਾਨੂੰ ਗੁਰਸਿੱਖੀ ਕਲਗੀ ਧਾਰ ਬਖਸ਼ੀ, ਗੁਰਸਿੱਖਾਂ ਦੇ ਸੀਸ ਤੇ ਕੇਸ ਬਖਸ਼ੇ ਤੇ ਕੇਸਾਂ ਤੇ ਸੋਹਣੀ ਦਸਤਾਰ ਬਖਸ਼ੀ। ਹੋਰ ਚਾਰ ਕੱਕੇ ਭਾਵੇਂ ਹੋਣ ਪੂਰੇ, ਪਰ ਕੇਸਾਂ ਬਿਨਾਂ ਨਹੀਂ ਸਿੱਖੀ ਕਿਰਦਾਰ ਬਣਦਾ। ਕੇਸ ਰੱਖ ਕੇ ਸਿੱਖ ਤੇ ਬਣ ਸਕਦਾ ਹੈ, ਬੱਝੇ ਪੱਗ ਤੇ ਫੇਰ ਸਰਦਾਰ ਬਣਦਾ ਹੈ। ਪੱਗ ਵੇਖਣ ਨੂੰ ਟੋਟਾ ਈ ਏ ਕੱਪੜੇ ਦਾ, ਰੰਗ ਦਈਏ ਤੇ ਹੋਰ ਵੀ ਸਜਦਾ ਏ। ਓਏ ਇਹਦਾ ਮੁੱਲ ਪੈਂਦਾ ਏ ਉਸ ਵੇਲੇ ਜਦੋਂ ਪੱਗ ਬਣ ਕੇ ਸੀਸ ਤੇ ਸਜਦਾ ਏ। ਬਿਨਾਂ ਪੱਗ ਦੇ ਕਾਹਦੀ ਪਛਾਣ ਹੁੰਦੀ? ਹੋਵੇ ਆਦਮੀ ਲੱਖ ਹਜ਼ਾਰ ਜਾਂਦਾ, ਲੱਖਾਂ ਵਿੱਚ ਹੋਵੇ ਇੱਕ ਪੱਗ ਵਾਲਾ, ਲੋਕੀ ਆਖਦੇ ਆਓ ਸਰਦਾਰ ਜਾਂਦਾ। ਲੱਖਾਂ ਵਿੱਚ ਹੋਵੇ ਇੱਕ ਪੱਗ ਵਾਲਾ, ਲੋਕੀ ਆਖਦੇ ਆਓ ਸਰਦਾਰ ਜਾਂਦਾ। ਜਿਹੜਾ ਮਾਣ ਹੈ ਪੱਗ ਨੂੰ ਜੱਗ ਉੱਤੇ, ਕੱਪੜਾ ਹੋਰ ਨਾ ਟੌਰ ਰਖਾਏ ਕੋਈ। ਉਹ ਲੋਕੀ ਗਾਉਂਦੇ ਆ ਪਗੜੀ ਸੰਭਾਲ ਜੱਟਾ, ਜੱਟਾ ਪੈਂਟ ਸੰਭਾਲ ਨਾ ਗਾਏ ਕੋਈ। ਪਰਿਆਂ ਵਿੱਚ ਜਿਸ ਬੰਦੇ ਦੀ ਪੱਗ ਲੈ ਜਾਏ, ਉਹਦਾ ਮਾਣ ਹੈ ਨਹੀਂ ਰਹਿੰਦਾ ਜੱਗ ਉੱਤੇ। ਸਿਹਰਾ ਕਦੇ ਨਹੀਂ ਵੱਜਦਾ ਟਿੰਡ ਉੱਤੇ, ਸਿਹਰਾ ਜਦੋਂ ਵੱਜੂ ਬੱਝੂ ਪੱਗ ਉੱਤੇ। ਪੱਗ ਬੰਦੇ ਦੀ ਇੱਜ਼ਤ ਤੇ ਪੱਤ ਹੁੰਦੀ, ਗੁਰਸਿੱਖਾਂ ਲਈ ਇੱਕ ਸੁਗਾਤ ਹੈ ਏ। ਓਏ ਇਹਨੂੰ ਸਦਾ ਸੰਭਾਲ ਕੇ ਰੱਖਿਆ ਜੇ, ਦਿੱਤੀ ਹੋਈ ਦਸ਼ਮੇਸ਼ ਨੇ ਦਾਤ ਹੈ ਏ। ਪੱਗ ਬੰਦੇ ਦੀ ਇੱਜ਼ਤ ਤੇ ਪੱਤ ਹੁੰਦੀ, ਗੁਰਸਿੱਖਾਂ ਲਈ ਇੱਕ ਸੁਗਾਤ ਹੈ ਏ। ਓਏ ਇਹਨੂੰ ਸਦਾ ਸੰਭਾਲ ਕੇ ਰੱਖਿਆ ਜੇ, ਦਿੱਤੀ ਹੋਈ ਦਸ਼ਮੇਸ਼ ਨੇ ਦਾਤ ਹੈ ਏ। ਤੁਹਾਡਾ ਸਾਰੀਆਂ ਸੰਗਤਾਂ ਦਾ ਧੰਨਵਾਦ। ਆਪ ਜੀ ਨੇ ਬਹੁਤ ਇਕਾਗਰਤਾ ਦੇ ਨਾਲ ਸ਼ਰਵਣ ਕੀਤਾ ਹੈ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।